ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਇੱਕ ਅਹਿਮ ਵੀਡੀਓ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੱਸਦਾ, ਇਸ ਸਮੇਂ ਮੈਂ UK ਵਿੱਚ ਮੌਜੂਦ ਹਾਂ। ਪੰਜਾਬ ਦੀ ਜਿਹੜੀ ਸਥਿਤੀ ਹੈ ਇਸ ਸਮੇਂ ਵੀ ਡਾਵਾਂ ਡੋਲ ਹੈ। ਅੱਧਾ ਪੰਜਾਬ ਜਿਹੜਾ ਡੁੱਬਿਆ ਪਿਆ, ਅੱਧੇ ਨਾਲੋਂ ਜ਼ਿਆਦਾ ਪੰਜਾਬ ਡੁੱਬਿਆ ਪਿਆ ਤੇ ਪ੍ਰਦੇਸ਼ਾਂ 'ਚ ਜਿਹੜੇ ਲੋਕ ਰਹਿੰਦੇ ਆ ਉਹ ਉਸ ਤੋਂ ਵੀ ਜ਼ਿਆਦਾ ਪੂਰੇ ਨੱਕੋ ਨੱਕ ਜਿਹੜੇ ਆ ਚਿੰਤਾਵਾਂ 'ਚ ਡੁੱਬੇ ਪਏ ਆ ਕਿ ਸਾਡੇ ਪੰਜਾਬ ਦਾ ਬਣਿਆ ਕੀ। ਉੱਥੋਂ ਦੀ ਸਥਿਤੀ ਦੇਖ ਦੇਖ ਕੇ ਇੱਥੇ ਰੋਣਾ ਆਉਂਦਾ ਜਦ ਉੱਥੋਂ ਦੀਆਂ ਤਸਵੀਰਾਂ ਦੇਖਦੇ ਆ। ਪਰ ਅੱਜ ਦੀ ਜਿਹੜੀ ਇਹ ਵੀਡੀਓ ਆ, ਮੈਂ ਪੰਜਾਬ ਦੇ ਲੋਕਾਂ ਦੇ ਵੱਲੋਂ ਇੱਕ ਜਿਹੜੀ ਹਾਂ ਦਾ ਨਾਰਾ ਆ ਉਹ ਮਾਰਨਾ ਚਾਹੁੰਦਾ ਤੇ ਨਾਲ ਦੀ ਨਾਲ ਇਹ ਵੀਡੀਓ ਜਿਹੜੀ ਆ ਸਾਡੇ ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਹੁਲ ਗਾਂਧੀ ਜੀ ਤੱਕ ਪਹੁੰਚਾਉਣਾ ਚਾਹੁੰਦਾ, ਕਿਉਂਕਿ ਇੱਥੇ ਜਿਹੜੀ ਮੇਰੀ ਆਪਣੇ ਪੰਜਾਬੀ ਭਾਈਚਾਰੇ ਨਾਲ ਗੱਲ ਹੋਈ ਹੈ, ਭਰਾਵਾਂ ਨਾਲ ਗੱਲਬਾਤ ਹੋਈ ਹੈ। ਔਰ ਮੈਂ ਵੱਡੇ ਭਰਾ ਵਿਜੇਂਦਰ ਸਿੰਗਲਾ ਜੀ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਵੀਡੀਓ ਜ਼ਰੂਰ ਜਿਹੜੀ ਹੈ ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਹੁਲ ਗਾਂਧੀ ਤੱਕ ਪਹੁੰਚਾਣ। ਕਾਰਨ ਇਹ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਵੀ ਸਾਡੇ ਬਹੁਤ ਸਤਿਕਾਰਯੋਗ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਵੱਡਾ ਰੁਤਬਾ, ਲੇਕਿਨ ਪੰਜਾਬ ਨਾਲ ਹਮੇਸ਼ਾ ਜਿਹੜਾ ਆ ਉਹ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾਂਦਾ। UK ਵਿੱਚ ਮੈਂ ਕਈ ਥਾਈਂ ਲੋਕਾਂ ਨੂੰ ਮਿਲਿਆ, ਉਹਨਾਂ ਨੇ ਕਿਹਾ ਕਿ ਯਾਰ ਕੋਈ ਤਾਂ ਹੋਵੇ ਜਿਹੜਾ ਸਾਡੀ ਆਵਾਜ਼ ਪੂਰੀ ਦੁਨੀਆ ਤੱਕ ਪਹੁੰਚਾਵੇ। ਸਾਡਾ ਪੰਜਾਬ ਦਾ ਜਿਹੜਾ ਮੀਡੀਆ ਆ, ਪੰਜਾਬੀ ਮੀਡੀਆ ਆ, ਉਹ ਗੱਲਬਾਤ ਕਰਦਾ, ਲੇਕਿਨ ਨੈਸ਼ਨਲ ਮੀਡੀਆ ਨੇ ਜ਼ਰੂਰੀ ਵੀ ਨਹੀਂ ਸਮਝਿਆ, ਕਿਉਂਕਿ ਸਾਡਾ ਪੰਜਾਬ ਜਿਹੜਾ ਆ ਉਹ ਅੱਧੇ ਨਾਲੋਂ ਜ਼ਿਆਦਾ ਡੁੱਬਿਆ ਪਿਆ, ਮਾਝਾ ਮਾਲਵਾ ਡੁੱਬਿਆ ਪਿਆ। ਦੁਆਬਾ ਜਿਹੜਾ ਏਰੀਆ ਹੈ ਉੱਥੇ ਅਸੀਂ ਬੜੀ ਮੁਸ਼ੱਕਤ ਕੀਤੀ, ਮਿਹਨਤ ਕੀਤੀ ਤਾਂ ਥੋੜ੍ਹਾ ਜਿਹਾ ਬਚਾ ਸਕਿਆ, ਲੇਕਿਨ ਦੁਆਬੇ 'ਚ ਵੀ ਕਾਫੀ ਜਿਹੜੀ ਸੱਟ ਵੱਜੀ ਆ, ਢਾਹ ਵੱਜੀ ਆ। ਸੋ ਜਿਹੜੇ ਲੀਡਰ ਆਫ ਆਪੋਜੀਸ਼ਨ ਹੈ ਰਾਹੁਲ ਗਾਂਧੀ ਜੀ, ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਰਾਹੁਲ ਗਾਂਧੀ ਜੀ, ਲੋਕੀ ਤੁਹਾਨੂੰ next PM of the country ਦੇਖ ਰਹੇ ਆ। ਰਾਹੁਲ ਜੀ, ਲੋਕ ਤੁਹਾਨੂੰ next PM of the country ਦੇਖ ਰਹੇ ਆ, ਇਸ ਕਰਕੇ ਤੁਹਾਡੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਮੈਂ ਜਿੰਨੀ ਕਿ ਇੱਥੇ ਗੱਲਬਾਤ UK 'ਚ ਲੋਕਾਂ ਨਾਲ ਕਰ ਸਕਿਆ ਕਿ ਤੁਹਾਡੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਜ਼ਰੂਰ ਅਪੀਲ ਕਰੋ ਤਾਂ ਜੋ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਜਾਵੇ, ਕਿਉਂਕਿ ਜਿਹੜਾ 1600 ਕਰੋੜ ਸਾਡੀ ਸਰਕਾਰ ਵੱਲੋਂ, ਦੇਸ਼ ਦੀ ਸਰਕਾਰ ਵੱਲੋਂ ਦਿੱਤਾ ਗਿਆ, ਉਹ ਨਾ ਮਾਤਰ ਹੈ। ਉਹ ਤਾਂ ਸਮੁੰਦਰ ਵਿੱਚ ਬੂੰਦ ਪਾਣ ਦੇ ਬਰਾਬਰ ਹੈ। ਜਿਵੇਂ ਥੇਮਸ ਰਿਵਰ ਹੈ, ਇਹਦੇ ਵਿੱਚ ਬੂੰਦ ਪਾਣ ਦੇ ਬਰਾਬਰ ਹੈ ਜਿਹੜਾ 1600 ਕਰੋੜ ਦਿੱਤਾ। ਲੋਕਾਂ ਦੀ ਲੱਖਾਂ ਏਕੜ ਜਿਹੜੀ ਜ਼ਮੀਨ ਹੈ, ਫਸਲ ਹੈ, ਉਹ ਬਰਬਾਦ ਹੋ ਗਈ। ਕਿੱਥੋਂ ਕਮਾਈਆਂ ਕਰਨੀਆਂ? 100-100 ਕਿੱਲੇ ਵਾਲੇ ਜਿਹੜੇ ਆ ਉਹ ਵੀ ਉੱਜੜ ਗਏ, ਜਿਹਦੇ 1-2 ਕਿੱਲੇ ਆ ਉਹ ਕੀ ਕਰਨਗੇ? ਸੋ ਇਸ ਕਰਕੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਹੁਣਾਂ ਨੂੰ ਬੇਨਤੀ ਹੈ, UK ਤੋਂ ਮੇਰੇ ਜਿੰਨੇ ਵੀ ਸਾਥੀ ਸੱਜਣ ਮਿੱਤਰ ਨੇ ਜਿਨ੍ਹਾਂ ਨਾਲ ਗੱਲਬਾਤ ਹੋਈ ਹੈ, ਅਸੀਂ ਐਜ਼ ਅ ਕਾਂਗਰਸਮੈਨ ਨਹੀਂ ਗੱਲ ਕਰ ਰਹੇ, ਅਸੀਂ ਐਜ਼ ਅ ਪੰਜਾਬੀ ਗੱਲ ਕਰ ਰਹੇ ਹਾਂ ਕਿ ਰਾਹੁਲ ਗਾਂਧੀ ਜੀ ਤੁਹਾਡੇ ਤੋਂ ਉਮੀਦ ਹੈ, ਕਿਉਂਕਿ ਤੁਸੀਂ ਆਪਣੀ ਮੁਹੱਬਤ ਦੀ ਜਿਹੜੀ ਦੁਕਾਨ ਆ ਉਹ ਪੂਰੇ ਦੇਸ਼ 'ਚ ਭਾਰਤ ਜੋੜੋ ਯਾਤਰਾ ਰਾਹੀਂ ਲਗਾਈ ਹੈ। ਤਾਂ ਸ਼੍ਰੀ ਵਿਜੇਂਦਰ ਸਿੰਗਲਾ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਹਾਡਾ ਬਹੁਤ ਅੱਛਾ ਰਿਲੇਸ਼ਨ ਹੈ ਰਾਹੁਲ ਗਾਂਧੀ ਜੀ ਦੇ ਨਾਲ, ਤੇ ਰਾਹੁਲ ਗਾਂਧੀ ਉਹਨਾਂ ਨਾਲ ਗੱਲਬਾਤ ਕਰੋ ਤਾਂ ਜੋ ਇੱਕ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ, ਪੰਜਾਬ ਦਾ ਦਰਦ, ਪੰਜਾਬ ਦੀ ਪੀੜ, ਪੰਜਾਬ ਦੀ ਤਕਲੀਫ, ਪੰਜਾਬ ਦੇ ਲੋਕਾਂ ਦੇ ਜੋ ਹੰਝੂ ਕਿਰਦੇ ਪਏ ਆ, ਉਹਦੇ ਬਾਰੇ ਚਰਚਾ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਤਾਂ ਹਵਾਈ ਸਰਵੇਖਣ ਕਰ ਗਏ ਤੇ ਪੰਜਾਬ ਜਾ ਕੇ ਵੀ ਇਹੀ ਗੱਲ ਕਹੀ। ਤੇ ਜਿਹੜੇ ਸਾਡੇ ਉੱਥੇ ਦੇ ਮਿਨਿਸਟਰ ਆ, ਉਹ ਕਹਿੰਦੇ ਕਿ ਮੈਨੂੰ ਕਹਿੰਦੇ ਆਪਕੋ ਕਿਆ ਹਿੰਦੀ ਨਹੀਂ ਆਤੀ। ਚਲੋ, ਇਹ ਇਸ ਸਮੇਂ ਵਿਸ਼ਾ ਨਹੀਂ ਹੈ ਕਿ ਇਸ ਦੇ ਉੱਤੇ ਗੱਲ ਕੀਤੀ ਜਾਵੇ, ਪਰ ਵੱਡੀ ਗੱਲ ਇਹ ਆ ਕਿ ਪੰਜਾਬ ਦੇ ਦਰਦ ਨੂੰ ਸਮਝਣਾ ਚਾਹੀਦਾ। 1988 ਵਿੱਚ ਜਦ ਪੰਜਾਬ 'ਚ ਹੜ੍ਹ ਆਏ ਸੀਗੇ ਤਾਂ ਸ਼੍ਰੀ ਰਾਜੀਵ ਗਾਂਧੀ ਉਹਨਾਂ ਨੇ 100 ਕਰੋੜ ਦਿੱਤਾ ਸੀ ਤੇ ਅੱਜ 40 ਸਾਲ ਬਾਅਦ 100 ਕਰੋੜ ਦੀ ਕਿੰਨੀ ਵੈਲਿਊ ਹੋਣੀ ਆ, ਉਹਨੂੰ ਸਮਝੀਏ। ਤੇ ਇਸ ਵਾਰ ਕਹਿੰਦੇ 88 ਨਾਲੋਂ ਵੀ ਜ਼ਿਆਦਾ ਭਿਆਨਕ ਹੜ੍ਹ ਹੈ। ਤਾਂ ਮੈਂ ਇੱਕ ਵਾਰ ਫਿਰ ਤੋਂ ਸਾਰੀ ਜਿਹੜੀ ਕਾਂਗਰਸ ਪਾਰਟੀ ਹੈ ਪੰਜਾਬ ਦੀ, ਰਾਜਾ ਵੜਿੰਗ, ਉਹਨਾਂ ਨੂੰ ਬੇਨਤੀ ਕਰਦਾ, ਮੈਂ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੂੰ ਬੇਨਤੀ ਫਿਰ ਤੋਂ ਕਰਦਾ, ਵੱਡੇ ਭਰਾ ਆ, ਕਿ ਤੁਸੀਂ ਜ਼ਰੂਰ ਜਿਹੜੀ ਸ਼੍ਰੀ ਰਾਹੁਲ ਗਾਂਧੀ ਜੀ ਤੱਕ ਗੱਲ ਪਹੁੰਚਾਓ, ਜਿਹੜਾ ਦੇਸ਼ ਦਾ ਪਾਰਲੀਮੈਂਟ ਸੈਸ਼ਨ ਬੁਲਾਇਆ ਜਾਵੇ, ਪੰਜਾਬ ਦੇ ਦੁੱਖਾਂ ਬਾਰੇ ਚਰਚਾ ਕੀਤੀ ਜਾਵੇ ਤੇ ਪੰਜਾਬ ਨੂੰ ਹੋਰ ਜਿਹੜੀ ਵੱਡੀ ਰਾਹਤ ਮਿਲਣੀ ਚਾਹੀਦੀ ਹੈ। ਇਹ ਮੈਂ ਉਮੀਦ ਕਰਦਾ। ਪੰਜਾਬ ਵੀ ਜਿਹੜਾ ਉਹ ਭਾਰਤ ਦੇ ਅੰਦਰ ਹੀ ਹੈ, ਉਹਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕੀਤਾ ਜਾਵੇ। ਪੰਜਾਬ ਕੋਈ ਸੂਬਾ ਅਲੱਗ ਨਹੀਂ ਹੈ, ਪੰਜਾਬ ਜਿਹੜਾ ਆ ਉਹ ਭਾਰਤ ਦੇਸ਼ ਦੇ ਅੰਦਰ ਹੀ ਹੈ। ਤਾਂ ਪੰਜਾਬ ਨਾਲ ਇਨਸਾਫ ਹੋਣਾ ਚਾਹੀਦਾ, ਪੰਜਾਬ ਨੂੰ ਹੋਰ ਰਾਹਤ ਪੈਕੇਜ ਮਿਲਣਾ ਚਾਹੀਦਾ। ਇਹ UK ਤੋਂ ਜਿਹੜੀ ਅਸੀਂ ਅਪੀਲ ਹੈ ਰਾਹੁਲ ਗਾਂਧੀ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।